ਅੱਜ ਕਿਸਾਨ ਜਥੇਬੰਦੀਆਂ ਦੇ ਜਿਹੜੇ ਆਗੂ ਨੇ, ਉਹਨਾਂ ਨੇ ਪੰਜਾਬ ਬੰਦ ਨੂੰ ਕਾਲ ਦਿੱਤੀ ਸੀ ਪੰਜਾਬ ਵਾਸੀਆਂ ਨੂੰ, ਜਿੱਥੇ ਅਪੀਲ ਕੀਤੀ ਸੀ ਕਿ ਜਿਹੜਾ ਅੱਜ ਬੰਦ ਦਾ ਸਮਰਥਨ ਕੀਤਾ ਜਾਵੇ। ਤੁਹਾਨੂੰ ਅਸੀਂ ਇਸ ਟਾਈਮ ਲੁਧਿਆਣਾ ਜ਼ਿਲ੍ਹੇ ਦੇ ਕਸਬਾ ਸੁਧਾਰ ਦੇ ਵਿੱਚ ਖੜੇ ਹਾਂ ਤੇ ਤੁਹਾਨੂੰ ਮਗਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜਿਹੜੀਆਂ ਮਗਰਲੀਆਂ ਤਸਵੀਰਾਂ ਉਹ ਸਾਰੀਆਂ ਦਿਖਾਈਆਂ ਜਾਣ ਕਿ ਪੰਜਾਬ ਬੰਦ ਨੂੰ ਲੈ ਕੇ ਸੁਧਾਰ ਕਸਬੇ ਦੇ ਵਿੱਚ ਪੂਰਾ ਕਿਸਾਨ ਆਗੂਆਂ ਦਾ ਸਮਰਥਨ ਕੀਤਾ ਵਾ। ਪੂਰਾ ਬਾਜ਼ਾਰ ਜਿਹੜਾ ਹੈਗਾ ਇਸ ਟਾਈਮ ਤੇ ਤੁਹਾਨੂੰ ਦਿਖਾ ਦਈਏ ਕਿ ਪੂਰਾ ਬਾਜ਼ਾਰ ਜਿਹੜਾ ਉਹ ਬੰਦ ਦਿਖਾਈ ਦੇਵੇਗਾ। ਇਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੇ ਚੌਂਕਾਂ ਦੇ ਵਿੱਚ ਧਰਨੇ ਵੀ ਲਗਾਏ ਗਏ ਨੇ, ਉੱਥੇ ਧਰਨੇ ਤੇ ਤੁਹਾਡੀ ਗੱਲਬਾਤ ਵੀ ਕਰਾਵਾਂਗੇ। ਤੇ ਇਸ ਟਾਈਮ ਤੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸੁਧਾਰ ਬਾਜ਼ਾਰ ਜਿਹੜਾ ਹੈਗਾ ਪੂਰਾ ਮੁਕੰਮਲ, ਦੁਕਾਨਦਾਰਾਂ ਵੱਲੋਂ ਵੀ ਪੂਰਾ ਸਮਰਥਨ ਦਿੱਤਾ ਗਿਆ। ਹੁਣ ਅਸੀਂ ਤੁਹਾਡੀ ਜਿਹੜੇ ਇੱਥੇ ਦੇ ਕਿਸਾਨ ਆਗੂ ਨੇ ਧਰਨੇ ਤੇ ਬੈਠੇ ਆ, ਉਹਨਾਂ ਨਾਲ ਵੀ ਗੱਲ ਕਰਵਾਵਾਂਗੇ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਸਰ, ਕੀ ਨਾਮ?
ਅਮਰੀਕ ਸਿੰਘ ਹਲਵਾਰਾ ਜੀ, ਬਲਾਕ ਪ੍ਰਧਾਨ ਸੁਧਾਰ।
ਅੱਜ ਜਿਹੜਾ ਹਲਵਾਰੇ ਦੇ ਵਿੱਚ ਧਰਨਾ ਲਗਾਇਆ ਕਿਸਾਨਾਂ ਵੱਲੋਂ, ਕੀ ਕਹਿਣਾ?
ਇਹ ਤਾਂ ਹੁਣ ਜੀ ਇਸ ਤਰ੍ਹਾਂ ਵੀ ਸਾਰੇ ਜਿਹੜਾ ਸਾਡੇ ਡੱਲੇਵਾਲ ਸਾਹਿਬ ਉੱਥੇ ਖਨੌਰੀ ਬਾਰਡਰ ਤੇ ਬੈਠੇ ਨੇ, ਜਿਹੜਾ ਸਾਡਾ ਗੈਰ ਰਾਜਨੀਤਿਕ ਕਿਸਾਨ ਮੋਰਚੇ ਬੰਨੀ ਉੱਥੇ ਧਰਨਾ ਚੱਲਦਾ ਵਾ ਸ਼ੰਭੂ ਬਾਰਡਰ ਤੇ ਵੀ, ਖਨੌਰੀ ਤੇ ਵੀ। ਖਨੌਰੀ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਬੈਠੇ ਨੇ ਮਰਨ ਵਰਤ ਤੇ, ਉਹ 26 ਨਵੰਬਰ ਦੇ ਬੈਠੇ ਨੇ ਜੀ। ਉਹਨਾਂ ਨੂੰ ਅੱਜ 36ਵਾਂ ਦਿਨ ਹੋ ਚੱਲਿਆ। ਸਰਕਾਰ ਨੇ ਹਜੇ ਕੋਈ ਟੱਸ ਤੋਂ ਮੱਸ ਨਹੀਂ ਹੋਈ, ਜਦ ਕਿ ਜਿਹੜੀ ਕਮੇਟੀ ਸੁਪਰੀਮ ਕੋਰਟ ਨੇ ਬਣਾਈ ਸੀ ਉਹਦੀ ਰਿਪੋਰਟ ਵੀ ਸੁਪਰੀਮ ਕੋਰਟ ਦੇ ਟੇਬਲ ਤੇ ਪਹੁੰਚ ਗਈ ਆ। ਉਹਨਾਂ ਨੇ ਸਾਰਿਆਂ ਨੇ ਸੁਪਰੀਮ ਕੋਰਟ ਨੇ ਨਾ ਸੌਰੀ ਆਪਣੇ ਇਹਨਾਂ ਨੇ ਜਿਹੜੀਆਂ ਕਮੇਟੀ ਬਣੀ ਆ ਉਹਨਾਂ ਨੇ ਸਾਈਨ ਕਰਕੇ ਭੇਜ ਦਿੱਤੀ ਆ ਵੀ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਜਾਇਜ਼ ਨੇ। ਪਰ ਮਾਨਯੋਗ ਸੁਪਰੀਮ ਕੋਰਟ ਵੀ ਉਹਨਾਂ ਨੂੰ ਪੰਜਾਬ ਸਰਕਾਰ ਨੂੰ ਝਾੜ ਪਾ ਰਹੀ ਆ ਵੀ ਇਹਨਾਂ ਨੂੰ ਇੱਥੋਂ ਉਠਾ ਕੇ ਮਰਨ ਵਰਤ ਤੋਂ ਇਹਨਾਂ ਨੂੰ ਐਡਮਿਟ ਕਰਾਇਆ ਜਾਵੇ। ਪਰ ਉਹ ਪਹਿਲਾਂ ਹੀ ਆਪਣੇ ਬੱਚਿਆਂ ਦੇ ਨਾਂ ਜ਼ਮੀਨ ਕਰਾ ਕੇ ਸਾਡੇ ਪ੍ਰਧਾਨ ਜੀ ਬੈਠੇ ਸੀਗੇ ਵੀ ਮੈਂ ਆਪਣੀ ਜਾਨ ਦਊਂਗਾ, ਕਿਉਂਕਿ ਪਹਿਲਾਂ ਸ਼ੁਭਕਰਨ ਵਰਗੇ ਨੌਜਵਾਨ ਸਾਡੇ ਉੱਥੇ ਸ਼ਹੀਦ ਹੋਏ ਆ। ਉਹ ਕਹਿੰਦੇ ਵੀ ਮੈਂ ਕਿਸੇ ਦੇ ਬੱਚੇ ਨਹੀਂ ਮਰਾਉਣਾ ਚਾਹੁੰਦਾ, ਮੈਂ ਪੰਜਾਬ ਦਾ ਪ੍ਰਧਾਨ ਆ ਔਰ ਜਿਹੜੇ ਗੈਰ ਰਾਜਨੀਤਿਕ ਮੋਰਚਾ ਵਾ ਉਹਦੇ ਕਨਵੀਨਰ ਵੀ ਨੇ ਉਹ। ਉਹ ਕਹਿੰਦੇ ਵੀ ਮੈਂ ਆਪਣੇ ਸਿਰ ਤੇ ਲੈਣਾ ਵੀ ਮੈਂ ਆਪਣੀ ਜਾਨ ਦੀ ਬਾਜੀ ਲਾਊਂਗਾ ਜਿੰਨਾ ਚਿਰ ਇਹ ਐਮਐਸਪੀ ਦੀ ਗਾਰੰਟੀ ਕਾਨੂੰਨ ਔਰ 13 ਮੰਗਾਂ ਹੋਰ ਨੇ ਸਾਡੀਆਂ ਵੀ ਉਹ ਨਹੀਂ ਹੁੰਦੀਆਂ ਪੂਰੀਆਂ।
ਸੈਂਟਰ ਸਰਕਾਰ ਦੇ ਜਿਹੜਾ ਇੱਕ ਦੋਹਰਾ ਮਾਪਦੰਡ ਆ, ਜੇ ਆਪਾਂ ਲਾ ਲਈਏ ਵੀ ਸੈਂਟਰ ਸਰਕਾਰ ਦਾ ਕਿਸਾਨਾਂ ਪ੍ਰਤੀ ਜਿਹੜਾ ਰਵੱਈਆ ਵਾ ਉਹ ਮਾੜਾ ਹੀ ਆ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕੀ ਕਹਿਣਾ ਚਾਹੁੰਦੇ ਹੋ ਸੈਂਟਰ ਸਰਕਾਰ?
ਸੈਂਟਰ ਸਰਕਾਰ ਇੱਕ ਕੋਆਪਰੇਟ ਘਰਾਣਿਆਂ ਦੇ ਝੋਲੀ ਦੇ ਵਿੱਚ ਪਈ ਹੋਈ ਆ, ਕਿਉਂਕਿ ਜਿਹੜੇ ਕੋਆਪਰੇਟ ਘਰਾਣੇ ਆ ਉਹ ਸਾਰੇ ਇਹ ਸਾਡੀ ਜਿਹੜੀ ਆਹ ਜ਼ਮੀਨ ਆ, ਇਹ ਸੋਨਾ ਹੀ ਆ ਪੰਜਾਬ ਦੀ, ਹਰਿਆਣੇ ਦੀ, ਸਾਰੇ ਦੀ। ਇਹਨੂੰ ਇਹ ਕਿੱਤੇ ਨੂੰ ਦੱਬਣਾ ਚਾਹੁੰਦਾ, ਆਪਣਾ ਹਥਿਆਉਣਾ ਚਾਹੁੰਦਾ ਉਹ, ਕਿਉਂਕਿ ਜਦ ਕਰੋਨਾ ਕਾਲ ਆਇਆ ਵਾ ਤਾਂ ਸਾਰਾ ਕੁਝ ਠੱਪ ਹੋ ਗਿਆ। ਜਿਹੜੀ ਇਕੋਨਮੀ ਆ ਸਾਰੀ ਕਿਸਾਨ ਨਾਲ ਚੱਲੀ ਆ ਤੇ ਜ਼ਮੀਨ ਸਾਡੀ ਬਹੁਤ ਕੀਮਤੀ ਆ ਤੇ ਆਉਣ ਵਾਲਾ ਭਵਿੱਖ ਸਾਡਾ ਖਤਰੇ 'ਚ ਦੀਂਹਦਾ ਵਾ। ਉਹ ਕਹਿੰਦੇ ਆ ਆਪ ਮੈਂ ਆਪ ਦੇ ਲਈ ਨਹੀਂ, ਮੈਂ ਲੋਕਾਂ ਦੇ ਪੁੱਤ ਪੋਤਿਆਂ ਦੇ ਲਈ ਸਾਡੇ ਵੀ ਆਪਣੀ ਜਾਨ ਦੀ ਬਾਜੀ ਲਾਊਂਗਾ ਜੇ ਇਹ ਸਰਕਾਰ ਨਹੀਂ ਮੰਨਦੀ।
ਅੱਜ ਜਿਹੜੇ ਬੰਦ ਦੀ ਕਾਲ ਆ, ਜਿੱਥੇ ਤੱਕ ਲੱਗਦਾ ਵੀ ਪੂਰੇ ਪੰਜਾਬ ਵਾਸੀਆਂ ਨੇ ਸਮਰਥਨ ਦਿੱਤਾ ਵਾ ਤੇ ਵਧੀਆ ਜਿਹੜਾ ਰਿਸਪੌਂਸ ਮਿਲ ਰਿਹਾ। ਅਗਰ ਜੇ ਇਹ ਬੰਦ ਤੋਂ ਇਲਾਵਾ ਜੇ ਹੁਣ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਨਹੀਂ ਹਿੱਲਦੀ ਤਾਂ ਉਸ ਤੋਂ ਅਗਲੀ ਵਾਰ ਕੀ ਹੋਊ?
ਅਗਲੀ ਗੱਲ ਤਾਂ ਜੀ ਆਪਣੇ ਉੱਥੋਂ ਜਿਵੇਂ ਪੰਜਾਬ ਦਾ ਸਾਡੇ ਦਾ ਸਾਰਾ ਐਲਾਨ ਹੋਊਗਾ, ਉਸੇ ਤਰ੍ਹਾਂ ਹੀ ਦੱਸ ਸਕਦੇ ਹਾਂ, ਮੀਟਿੰਗ ਕਰਨਗੇ। ਤੋਂ ਬਾਅਦ 4 ਜਨਵਰੀ ਦਾ ਮਹਾਂ ਪੰਚਾਇਤ ਰੱਖੀ ਹੋਈ ਆ ਉੱਥੇ ਬਾਰਡਰ ਤੇ, ਖਨੌਰੀ ਬਾਰਡਰ ਤੇ 4 ਜਨਵਰੀ ਦੀ ਹੈਗੀ ਆ ਤੇ ਉੱਥੇ ਵੀ ਜਾਣਗੇ ਲੋਕ ਇਕੱਠੇ ਹੋ ਕੇ।
ਕੀ ਸਮਰਥਨ ਮਿਲ ਰਿਹਾ ਬੰਦ ਨੂੰ?
ਬੰਦ ਦਾ ਸਮਰਥਨ ਬਹੁਤ ਮਿਲਿਆ ਜੀ। ਜਿਵੇਂ ਹੁਣ ਦੇਖੋ ਅੱਜ ਰੋਡਵੇਜ ਪੈਪਸੂ ਵਾਲਿਆਂ ਨੇ, ਇਹਨਾਂ ਨੇ ਵੀ ਕਰਤੀ, ਬੈਂਕਾਂ ਵਾਲੇ, ਸਾਡਾ ਜਿੰਨੀ ਵੀ ਟ੍ਰੇਡ ਯੂਨੀਅਨਾਂ ਸੀਗੀਆਂ, ਇਹਨਾਂ ਨੂੰ ਇੱਕ ਲੈਟਰ ਲਿਖਿਆ ਸੀ ਸਾਡੀ ਜਥੇਬੰਦੀ ਨੇ, ਉਹ ਸਾਰੀਆਂ ਟ੍ਰੇਡ ਯੂਨੀਅਨਾਂ ਸਾਡੇ ਨਾਲ ਆ ਗਈਆਂ। ਜਦ ਕਿ ਆਪਣੇ ਲੁਧਿਆਣਾ ਦਾ ਲਓ ਡੀਸੀ ਦਫ਼ਤਰ, ਉਹ ਵੀ ਬੰਦ ਆ। ਸਾਰੇ ਹੀ ਸਾਡੇ ਸਿਹਤ ਮਹਿਕਮਾ ਸਾਰੇ ਸਹਿਯੋਗ ਕਰ ਰਿਹਾ ਸਾਡਾ। ਹਾਂਜੀ।
ਬਹੁਤ ਧੰਨਵਾਦ।
ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਿਹੜਾ ਰਕਬੇ ਟੋਲ ਪੈਂਦਾ ਵਾ ਸੁਧਾਰ ਦੇ ਲਾਗੇ, ਕਸਬਾ ਸੁਧਾਰ ਦੇ ਲਾਗੇ, ਤੇ ਉੱਥੇ ਤੁਹਾਨੂੰ ਇਹ ਜਿਹੜੀ ਚੀਜ਼ ਦਿਖਾ ਦਈਏ ਵੀ ਜਿਹੜੇ ਛੋਟ ਦਿੱਤੀ ਹੈ ਜਿਨ੍ਹਾਂ ਨੂੰ, ਚਾਹੇ ਉਹ ਡਾਕਟਰੀ ਲਈ ਆ, ਚਾਹੇ ਕੋਈ ਹੋਰ ਐਮਰਜੈਂਸੀ ਆ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਛੋਟ ਦੇ ਕੇ ਇੱਥੋਂ ਟੋਲ ਪਲਾਜ਼ੇ ਤੋਂ ਨੌਜਵਾਨਾਂ ਵੱਲੋਂ ਲੰਘਾਇਆ ਜਾ ਰਿਹਾ। ਤੁਹਾਨੂੰ ਦਿਖਾ ਦਈਏ ਕਿ ਜਿਨ੍ਹਾਂ ਨੇ ਮੈਡੀਕਲ ਜਾਂ ਹੋਰ ਡਾਕਟਰੀ ਇਲਾਜ ਲਈ ਜਾਣਾ ਤੇ ਨੌਜਵਾਨਾਂ ਵੱਲੋਂ ਜਿਹੜਾ ਉਹਨਾਂ ਨੂੰ ਲੰਘਾਇਆ ਜਾਂਦਾ ਤੇ ਉਹਨਾਂ ਦੇ ਜਿਹੜਾ ਕਾਰਡ ਵਗੈਰਾ ਦੇਖ ਕੇ ਉਹਨਾਂ ਨੂੰ ਅੱਗੇ ਲੰਘਾਇਆ ਜਾਂਦਾ। ਤੁਹਾਨੂੰ ਤਸਵੀਰਾਂ ਜਿਹੜੀਆਂ ਇਸ ਟਾਈਮ ਤੇ ਇਹ ਅਸੀਂ ਰਕਬਾ ਟੋਲ ਪਲਾਜ਼ੇ ਤੋਂ ਦਿਖਾ ਰਹੇ ਹਾਂ, ਜਿਹੜਾ ਸੁਧਾਰ ਦੇ ਨਜ਼ਦੀਕ ਪੈਂਦਾ ਟੋਲ ਪਲਾਜ਼ਾ, ਤੇ ਨੌਜਵਾਨਾਂ ਵੱਲੋਂ ਉਹਨਾਂ ਨੂੰ ਲੰਘਾ ਦਿੱਤਾ ਗਿਆ।
ਤੇ ਜਿਨ੍ਹਾਂ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਛੋਟ ਦਿੱਤੀ ਗਈ ਹੈ।
ਮੇਰਾ ਨਾਂ ਜੀ ਗੁਰਮੁਖ ਸਿੰਘ ਆ।
ਅੱਜ ਕਿਸਾਨ ਜਿਹੜੇ ਜਥੇਬੰਦੀਆਂ ਦੇ ਆਗੂ ਸੀ, ਉਹਨਾਂ ਨੇ ਬੰਦ ਦੀ ਕਾਲ ਦਿੱਤੀ ਸੀਗੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਜਿਹੜੀ ਜੀ ਕਾਲ ਆਈ ਆ, ਜਿਵੇਂ ਤੁਹਾਨੂੰ ਪਤਾ ਵਾ, ਅੱਜ 33ਵੇਂ ਦਿਨ ਦੇ ਵਿੱਚ ਡੱਲੇਵਾਲ ਸਾਹਿਬ ਪ੍ਰਵੇਸ਼ ਕਰ ਚੁੱਕੇ ਆ, ਭੁੱਖ ਹੜਤਾਲ ਤੇ ਬੈਠੇ ਆ। ਉਹਨਾਂ ਦੀ ਕੋਈ ਨਿੱਜੀ ਲੜਾਈ ਨਹੀਂ ਹੈ, ਇਹ ਆਮ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਦੁਕਾਨਦਾਰਾਂ ਦੀ ਲੜਾਈ, ਐਮਐਸਪੀ ਦੀ ਗਾਰੰਟੀ ਨੂੰ ਲੈ ਕੇ ਉਹ ਭੁੱਖ ਹੜਤਾਲ ਤੇ ਬੈਠੇ ਆ। ਨਿਰੰਤਰ ਅੱਜ 33ਵੇਂ ਦਿਨ ਦੇ ਵਿੱਚ ਉਹ ਸ਼ਾਮਲ ਹੋ ਚੁੱਕੇ ਆ। ਤੇ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਆਈ ਸੀ। ਸਾਡੀ ਯੂਨੀਅਨ ਬੀਕੇਯੂ ਦੁਆਬਾ, ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਮਨਜੀਤ ਰਾਏ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਨੂੰ ਭਾਰਤ ਬੰਦ ਦਾ ਅੱਜ ਐਲਾਨ ਦਾ ਸੱਦਾ ਆਇਆ ਸੀ। ਉਹ ਤੇ ਅਸੀਂ ਸਮਰਥਨ ਕਰਦੇ ਹੋਏ ਸਾਡੇ ਬਲਾਕ ਸੁਧਾਰ ਤੋਂ, ਰਾਏਕੋਟ ਤੋਂ, ਨੇੜੇ ਤੇੜੇ ਦੇ ਪਿੰਡਾਂ ਤੋਂ ਜਿੰਨੇ ਵੀ ਪਤਵੰਤੇ ਸੱਜਣ ਕਿਸਾਨ ਆ ਪਹੁੰਚੇ ਨੇ ਤੇ ਕਾਲ ਬੰਦ ਨੂੰ ਸਮਰਥਨ ਕਰ ਰਹੇ ਆ ਜੀ।
ਸਰ, ਆਪਾਂ ਦੇਖਦੇ ਹਾਂ ਵੀ ਜਿਹੜੀ ਸੈਂਟਰ ਸਰਕਾਰ ਆ, ਕਿਸਾਨਾਂ ਪ੍ਰਤੀ ਰਵੱਈਆ ਜਿਹੜਾ ਉਹਨਾਂ ਦਾ ਉਲਟ ਹੀ ਆ, ਤੇ ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਨੂੰ?
ਦੇਖੋ ਜੀ, ਇਹ ਸਿੱਖਾਂ ਨਾਲ ਜਿਹੜਾ ਵਾ, ਜਿਹੜਾ ਮੋਦੀ ਸਰਕਾਰ ਆ, ਬੀਜੇਪੀ ਦੀ ਸੈਂਟਰ ਸਰਕਾਰ ਆ, ਸਿੱਖਾਂ ਦੇ ਵਿਰੋਧੀ ਆ ਜੀ ਇਹ। ਮੈਂ ਤਾਂ ਮੰਨਦਾ ਨਹੀਂ ਵੀ ਇਹ ਸਿੱਖ ਹਿਤੈਸ਼ੀ ਆ। ਜੇ ਸਿੱਖ ਹਿਤੈਸ਼ੀ ਆ ਤਾਂ ਕਿਸਾਨ ਦੇ ਵੀ ਵਿਰੁੱਧ ਆ ਇਹ। ਕਿਸਾਨਾਂ ਦੀ ਇਹ ਕੋਈ ਸਰਕਾਰ ਨਹੀਂ ਹੈ ਜਦੋਂ ਦੀ ਬਣੀ ਆ। ਕਦੇ ਤਾਂ ਇਹ ਯੂਪੀ ਦੇ ਵਿੱਚ ਦੇਖੋ ਕਿੱਡੇ ਵੱਡੇ ਕਰਦੇ ਆ, ਕਿਸਾਨਾਂ ਦੇ ਉੱਤੇ ਗੱਡੀਆਂ ਚਾੜ੍ਹ ਦਿੰਦੇ ਆ, ਕਿਸਾਨਾਂ ਨੂੰ ਮਾਰ ਦਿੰਦੇ ਆ, ਉਹਦਾ ਕੋਈ ਇਨਸਾਫ ਨਹੀਂ ਮਿਲ ਰਿਹਾ। ਅੱਜ 33ਵੇਂ ਦਿਨ ਭੁੱਖ ਹੜਤਾਲ ਆ, ਸਵਾ ਸਾਲ ਤਕਰੀਬਨ ਹੋ ਗਿਆ ਬੈਠਿਆਂ ਨੂੰ, ਕੋਈ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਕੋਈ ਬੰਦਾ ਵੀ ਬੀਜੇਪੀ ਦਾ ਬਿਆਨ ਦੇਣ ਨੂੰ ਤਿਆਰ ਨਹੀਂ ਵੀ ਕਿਸਾਨ ਕਿਉਂ ਬੈਠੇ ਆ ਤੇ ਇਹਨਾਂ ਦਾ ਕੋਈ ਸੁਣਵਾਈ ਕੀਤੀ ਜਾਵੇ। ਅਸੀਂ ਆਪਦੇ ਦੇਸ਼ 'ਚ ਬੈਠੇ ਆ, ਕੋਈ ਪਾਕਿਸਤਾਨ 'ਚ ਨਹੀਂ ਬੈਠੇ। ਆਪਦੇ ਦੇਸ਼ ਸਾਨੂੰ ਹੱਕ ਆ ਬਹਿਣ ਦਾ, ਪ੍ਰੋਟੈਸਟ ਕਰਨ ਦਾ ਹੱਕ ਆ, ਪਰ ਕੋਈ ਵੀ ਕਾਨੂੰਨ, ਜਿਹੜੇ ਕਾਨੂੰਨੀ ਧਾਰਾ ਦੇ ਮੁਤੱਲਕ ਕੋਈ ਵੀ ਬੰਦਾ, ਜਿਹੜਾ ਸਰਕਾਰੀ ਅਦਾਰੇ ਦਾ ਲਾ ਲਓ, ਚਾਹੇ ਸਰਕਾਰ ਦਾ ਲਾ ਲਓ, ਬੀਜੇਪੀ ਦਾ ਲਾ ਲਓ, ਕੋਈ ਗੱਲ ਕਰਨ ਨੂੰ ਤਿਆਰ ਨਹੀਂ ਹੈ। ਅਸੀਂ ਸਿਰਫ ਇੱਕ ਐਮਐਸਪੀ ਮੰਗ ਰਹੇ ਹਾਂ, ਹੋਰ ਤਾਂ ਕੁਝ ਨਹੀਂ ਮੰਗ ਰਹੇ। ਹਰੇਕ ਬੰਦਾ ਜੇ ਕੋਈ ਗੱਡੀ ਸ਼ੋਰੂਮ ਚੋਂ ਨਿਕਲਦੀ ਆ, ਉਹ ਆਪਦਾ ਪ੍ਰਾਈਸ ਆਪ ਨਿਸ਼ਚਿਤ ਕਰਦਾ ਵਾ। ਕੋਈ ਕੱਪੜਾ ਲੈਂਦੇ ਆ ਬ੍ਰਾਂਡਡ, ਉਹ ਵੀ ਆਪਦਾ ਪ੍ਰਾਈਸ ਜ਼ਿਆਦਾ ਆਪ ਨਿਸ਼ਚਿਤ ਕਰਦਾ। ਫਿਰ ਕਿਸਾਨ ਕਿਉਂ ਨਹੀਂ ਆਪਦੀ ਫਸਲ ਦਾ ਮੰਗ ਕਰ ਸਕਦੇ ਵੀ ਸਾਡੀ ਇੰਨੇ ਨੂੰ ਖਰੀਦੀ ਜਾਵੇ? ਐਮਐਸਪੀ ਦੇ ਹੀ ਅਸੀਂ ਅੜੇ ਹੋਏ ਆ, ਐਮਐਸਪੀ ਲੈ ਕੇ ਹਟਾਂਗੇ ਜੀ।
ਜੇ ਹੁਣ ਇਹ ਤੇ ਸਰਕਾਰ ਨਹੀਂ, ਅੱਜ ਦੇ ਬੰਦ ਨੂੰ ਲੈ ਕੇ ਜੇ ਸਰਕਾਰ ਨਹੀਂ ਹਿਲਦੀ ਤਾਂ ਅਗਲੀ ਜਿਹੜੀ ਹੈਗਾ ਕਿਸਾਨ ਜਥੇਬੰਦੀਆਂ ਵੱਲੋਂ ਕੋਈ ਉਹਨਾਂ ਵੱਲੋਂ ਮੈਸੇਜ ਦਿੱਤਾ ਜਾਂਦਾ, ਉਹ ਤੇ ਵੀ ਖਰੇ ਉਤਰੋਗੇ ਇਸ ਤਰ੍ਹਾਂ ਹੀ?
ਜਿੱਦਾਂ ਵੀ ਜਿਹੜਾ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਾਂ ਯੂਨੀਅਨ ਵੱਲੋਂ ਅਗਲਾ ਹੁਕਮ ਲੱਗੂਗਾ, ਉਹ ਤੇ ਅਸੀਂ ਐਵੇਂ ਬਚਨਬੱਧ ਖੜੇ ਰਵਾਂਗੇ ਜੀ।
ਅੱਜ ਦੇ ਸਮਰਥਨ ਨੂੰ ਕਿਵੇਂ ਦੇਖਦੇ ਹੋ, ਜਿਹੜਾ ਅੱਜ ਲੋਕਾਂ ਨੇ ਸਮਰਥਨ ਦਿੱਤਾ ਬੰਦ ਨੂੰ ਲੈ ਕੇ?
ਦੁਕਾਨਦਾਰ ਵੀਰਾਂ ਦਾ ਵੀ, ਜਾਣੀ ਸਾਡਾ ਬਾਜ਼ਾਰ ਸੁਧਾਰ ਆ, ਦੁਕਾਨਦਾਰ ਵੀਰਾਂ ਨੇ ਵੀ ਸਪੋਰਟ ਕਰੀ ਆ, ਉਹਨਾਂ ਨੇ ਦੁਕਾਨਾਂ ਬੰਦ ਕੀਤੀਆਂ। ਰਲਵਾਂ ਮਿਲਵਾਂ ਹੰਗਾਰਾ ਸਾਰੇ ਪਾਸੋਂ ਮਿਲ ਰਿਹਾ ਵਾ ਜੀ। ਦੋਧੀ ਵੀਰਾਂ ਨੇ ਵੀ ਬੰਦ ਕਰਿਆ, ਸਬਜ਼ੀ ਵਾਲਿਆਂ ਨੇ ਵੀ ਬੰਦ ਕਰਿਆ, ਬੱਸਾਂ ਵੀ ਬੰਦ ਆ ਪੀਆਰਟੀਸੀ ਦੀਆਂ, ਸਾਰਾ ਕਾਨੂੰਨੀ ਅਦਾਰੇ ਵੀ ਤਕਰੀਬਨ ਸਾਰੇ ਬੰਦ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਅੱਜ ਦੇ ਸਮਰਥਨ ਨੂੰ ਇਉਂ ਦੇਖਦੇ ਹਾਂ ਜੀ, ਸਾਡੇ ਜਿਹੜੇ ਕਿਸਾਨ ਆਗੂ ਆ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦਾ 33ਵਾਂ ਦਿਨ ਹੋ ਗਿਆ ਜੀ ਮਰਨ ਵਰਤ ਤੇ ਬੈਠਿਆਂ ਦਾ। ਉਹ ਸਿਰਫ ਆਪਦੀ ਖਾਤਰ ਨਹੀਂ ਬੈਠੇ, ਉਹ ਸਮੁੱਚੇ ਲੋਕਾਂ ਦੀ ਖਾਤਰ ਬੈਠੇ ਆ ਜੋ ਖੇਤੀ ਕਰਦੇ ਆ, ਜਾਂ ਆਪਾਂ ਹਰੇਕ ਵੀ ਇਨਸਾਨ ਆਪਦਾ ਭੁੱਖ ਤਾਂ ਹਰੇਕ ਨੂੰ ਲੱਗਦੀ ਆ, ਰੋਟੀ ਤਾਂ ਹਰੇਕ ਖਾਂਦਾ ਵਾ। ਇਹਦੇ ਕਰਕੇ ਉਹ ਭੁੱਖ ਹੜਤਾਲ ਤੇ ਬੈਠੇ ਆ। ਸੈਂਟਰ ਸਰਕਾਰ ਨੂੰ ਚਾਹੀਦਾ ਵਾ ਵੀ ਉਹ ਸਾਡੀਆਂ ਜਿਹੜੀਆਂ ਮੰਗਾਂ ਵਾ ਉਹ ਤੁਰੰਤ ਮੰਨੀਆਂ ਜਾਣ, ਕਿਉਂਕਿ ਇਹ ਮੰਗਾਂ ਜੀ ਹੁਣ ਦੀਆਂ ਨਹੀਂ ਹੈਗੀਆਂ। ਜੇ ਉਹ ਦਿੱਲੀ ਦਾ ਪਹਿਲਾ ਅੰਦੋਲਨ ਹੋਇਆ ਸੀਗਾ, ਉਹਦੇ ਵਿੱਚ ਇਹਨਾਂ ਨੇ ਵਾਅਦਾ ਕਰਿਆ ਸੀਗਾ ਮੋਦੀ ਗੌਰਮੈਂਟ ਨੇ ਵੀ ਅਸੀਂ ਉਹ ਤੁਹਾਡੀਆਂ ਮੰਗਾਂ ਮੰਨਾਂਗੇ, ਤੇ ਉਹ ਹੁਣ ਉਹ ਮੁੱਕਰਦੇ ਆ। ਸਾਡੀ ਕੋਈ ਨਵੀਂ ਮੰਗ ਨਹੀਂ ਹੈਗੀ, ਐਮਐਸਪੀ ਦੀ ਮੰਗ ਆ ਜਾਂ ਨਰੇਗਾ ਦੀ ਜਿਹੜੀ ਦਿਹਾੜੀ ਆ ਮਜ਼ਦੂਰਾਂ ਦੀ, ਉਹਨਾਂ ਦੀ ਉਹਦੀ ਮੰਗ ਆ, ਤਾਂ ਜਾਂ ਜੇ ਲਖੀਮਪੁਰ ਖੀਰੀ ਜਿਹੜੇ ਆਪਣੇ ਦੂਜਾ ਕਿਸਾਨਾਂ ਤੇ ਚਾੜ੍ਹਿਆ ਯੂਪੀ ਸਰਕਾਰ ਨੇ, ਉਹ ਮੰਤਰੀ ਨੂੰ, ਉਹਨੂੰ ਵੀ ਨਹੀਂ ਕੋਈ ਸਜ਼ਾ ਮਿਲੀ। ਤੇ ਕੁੱਲ ਮਿਲਾ ਕੇ ਇਹ ਆ ਵੀ ਸੈਂਟਰ ਸਰਕਾਰ ਕਿਸਾਨਾਂ ਨਾਲ ਬਹੁਤ ਧੱਕਾ ਕਰ ਰਹੀ ਆ, ਸਮੁੱਚੇ ਦੇਸ਼ ਦੇ ਕਿਸਾਨਾਂ ਨਾਲ ਧੱਕਾ ਕਰ ਰਹੀ ਆ। ਉਹਦੇ ਵਜੋਂ ਅੱਜ ਦਾ 30 ਤਰੀਕ ਦਾ ਪੰਜਾਬ ਬੰਦ ਦਾ ਸੀਗਾ ਤੇ ਸਾਰੇ ਮਤਲਬ ਕਿ ਪੂਰਾ ਪੁਰਜ਼ੋਰ ਹੁੰਗਾਰਾ ਮਿਲਿਆ ਵਾ ਸਾਰੇ ਬੰਨੇ।
ਅੱਜ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਆ, ਜੇ ਉਹਨਾਂ ਦੀ ਸਥਿਤੀ ਆ ਸਰੀਰ ਪੱਖੋਂ ਨਾਜ਼ੁਕ ਹੋ ਰਹੀ ਆ, ਦਿਨੋਂ ਦਿਨ ਨਾਜ਼ੁਕ ਹੋ ਰਹੀ ਆ, ਆਪਾਂ ਨੂੰ ਪਤਾ ਵੀ ਆ ਕੋਈ ਕਿਸੇ ਟਾਈਮ ਵੀ ਕੋਈ ਭਾਣਾ ਵਾਪਰ ਸਕਦਾ। ਅਗਰ ਜੇ ਭਾਣਾ ਵਾਪਰਦਾ ਤੇ ਤੁਹਾਨੂੰ ਲੱਗਦਾ ਵੀ ਜਿਹੜਾ ਇਹ ਰੋਹ ਜਿਹੜਾ ਹੈਗਾ ਕਿਸਾਨਾਂ ਦਾ ਜਾਂ ਪੰਜਾਬ ਦਾ, ਇਹ ਸੈਂਟਰ ਸਰਕਾਰ ਤੇ ਚੱਲਿਆ ਨਹੀਂ?
ਡੱਲੇਵਾਲ ਸਾਹਿਬ ਦੀ ਸਰੀਰਕ ਸਥਿਤੀ ਤਾਂ ਬਹੁਤ ਮਾੜੀ ਆ ਜੀ, ਪਰ ਉਹਨਾਂ ਦੇ ਹੌਸਲੇ ਪੂਰੇ ਬੁਲੰਦ ਆ। ਤੇ ਕੋਈ ਗੱਲ ਨਹੀਂ ਜੀ, ਜੇ ਸਰਕਾਰ ਜਿੰਨਾ ਕੁ ਆਪਾਂ ਸਾਡਾ ਸਬਰ ਪਰਖਣਾ ਚਾਹੁੰਦੀ ਆ ਪਰਖ ਲਵੇ, ਬਹੁਤ ਲੰਬੀ ਲਾਈਨ ਆ ਬਹੁਤ। ਜੇ ਡੱਲੇਵਾਲ ਸਾਹਿਬ ਨੂੰ ਪਰਮਾਤਮਾ ਨਾ ਕਰੇ ਕੋਈ ਹੁੰਦਾ ਵਾ, ਪਰ ਅਸੀਂ ਫਿਰ ਇਹ ਸੰਘਰਸ਼ ਸਾਡਾ ਮੱਠਾ ਨਹੀਂ ਪਊਗਾ, ਪੂਰਾ ਜ਼ੋਰ ਫੜੂਗਾ। ਸਾਡੇ ਹੋਰ ਕਿਸਾਨ ਆਗੂ ਵੀ ਆ ਜਿਨ੍ਹਾਂ ਦੇ ਨਾਂ ਲਿਖਾਏ, ਉਸ ਤੋਂ ਬਾਅਦ ਉਹ ਬਹਿਣਗੇ। ਜਿੰਨਾ ਟਾਈਮ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨੂਗੀ, ਸਾਡਾ ਰੋਹ ਐਵੇਂ ਹੀ ਚੱਲਦਾ ਰਹੂਗਾ, ਸਗੋਂ ਰੋਹ ਵਧੂਗਾ। ਤੇ ਸਰਕਾਰ ਜਿਹੜੀ ਹੁਣ ਚਾਲਾਂ ਚੱਲ ਰਹੀ ਆ ਵੀ ਡੱਲੇਵਾਲ ਸਾਹਿਬ ਨੂੰ ਉੱਥੋਂ ਚੱਕਣ ਦੀਆਂ, ਉਹ ਅਸੀਂ ਕਦੇ ਵੀ ਪੂਰੀਆਂ ਨਹੀਂ ਹੋਣ ਦੇਵਾਂਗੇ। ਸਾਡੇ ਵੀ ਪਹਿਰੇ ਪੂਰੇ ਹੋਏ ਹੋਏ ਆ ਤੇ ਸਰਕਾਰ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੇ, ਡੱਲੇਵਾਲ ਸਾਹਿਬ ਨੂੰ ਅਸੀਂ ਕਦੇ ਨਹੀਂ ਚੱਕਣ ਦੇਵਾਂਗੇ। ਇਹਦੇ ਵਿੱਚ ਸਾਡਾ ਜੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਉਹ ਪੂਰਾ ਸਮਰਥਨ ਦਿੰਦਾ ਵਾ। ਅਸੀਂ ਪਹਿਲੇ ਦਿਨ ਤੋਂ ਅਸੀਂ ਨਾਲ ਆ ਤੇ ਭਾਰਤੀ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਫੋਰਮਾਂ ਦੇ ਨਾਲ ਸਾਡਾ ਕਿਸਾਨ ਮਜ਼ਦੂਰ ਮੋਰਚਾ ਫੋਰਮ ਦੇ ਵਿੱਚ ਅਸੀਂ ਤੇ ਬਾਕੀ ਹੋਰ ਵੀ ਜਿਹੜੀਆਂ ਪੰਜਾਬ ਹਿਤੈਸ਼ੀ ਜਥੇਬੰਦੀਆਂ ਵਾ ਸਾਡਾ, ਉਹਨਾਂ ਨੂੰ ਵੀ ਬੇਨਤੀ ਆ ਕਿ ਇਹ ਆਪਣੇ ਹੱਕ ਸੱਚ ਦੀ ਲੜਾਈ ਆ ਜੀ, ਪੰਜਾਬ ਦੀ ਹੋਂਦ ਦੀ ਲੜਾਈ ਆ, ਰੋਟੀ ਦੀ ਲੜਾਈ ਆ, ਸਾਰੇ ਜ਼ਰੂਰ ਪਹੁੰਚੋ।
ਭਾਰਤੀ ਕਿਸਾਨ ਯੂਨੀਅਨ ਦੁਆਬਾ
ਜਿੰਦਾਬਾਦ।
ਅੱਜ ਦਾ ਜਿਹੜਾ ਪੰਜਾਬ ਦੇ ਲੋਕਾਂ ਵੱਲੋਂ ਬਹੁਤ ਵੱਡਾ ਹੁੰਗਾਰਾ ਦਿੱਤਾ ਗਿਆ ਬੰਦ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਪੰਜਾਬ ਨੂੰ?
ਅੱਜ ਦੇ ਸਾਡੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ, ਉਹਨਾਂ ਨੇ ਬਹੁਤ ਯਤਨ ਕਰੇ ਆ। ਸਾਰਿਆਂ ਦੇ ਸਮੁੱਚੀਆਂ ਯੂਨੀਅਨਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਪੰਜਾਬ ਬੰਦ ਦਾ ਜਿਹੜਾ ਵਾ ਕਾਲ ਦਿੱਤੀ ਗਈ ਸੀ, ਇਹਨੂੰ ਪੂਰਾ ਹੁੰਗਾਰਾ ਮਿਲਿਆ ਵਾ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਦੁਕਾਨਦਾਰ ਵੀਰਾਂ ਦਾ, ਟਰਾਂਸਪੋਰਟ ਵੀਰਾਂ ਦਾ ਤੇ ਸਮੁੱਚੇ ਆੜ੍ਹਤੀਏ ਵੀਰਾਂ ਦਾ, ਕੋਈ ਵੀ ਆ ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਜੋ ਸਾਡੇ ਪੰਜਾਬ ਬੰਦ ਦੇ ਸੱਦੇ ਨੂੰ ਪੂਰਨ ਚਾੜ੍ਹਿਆ ਵਾ ਤੇ ਅਸੀਂ ਗਾਹਾਂ ਤੋਂ ਵੀ ਉਮੀਦ ਰੱਖਦੇ ਹਾਂ ਵੀ ਜੇ ਅਸੀਂ ਕੋਈ ਕਾਲ ਦੇਵਾਂਗੇ ਤਾਂ ਸਾਡੇ ਪੰਜਾਬ ਵਾਸੀ ਸਾਡੇ ਨਾਲ ਖੜਨਗੇ, ਕਿਉਂਕਿ ਇਹ ਇਕੱਲੇ ਸਾਡੇ ਕਿਸਾਨਾਂ ਦੀ ਲੜਾਈ ਨਹੀਂ ਹੈਗੀ, ਕਿਉਂਕਿ ਇਹਦੇ ਵਿੱਚ ਸਾਰੇ ਪਿਸੇ ਜਾਣੇ ਆ ਜੀ। ਦੁਕਾਨਦਾਰ ਵੀ ਪਿਸਿਆ ਜਾਣਾ, ਛੋਟਾ ਮਜ਼ਦੂਰ ਵੀ ਪਿਸਿਆ ਜਾਣਾ ਵਾ। ਸੋ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਡੱਲੇਵਾਲ ਸਾਹਿਬ ਦਾ ਤੇ ਆ ਜਿਹੜੀਆਂ ਦੋਨੇ ਫਾਰਮਾਂ ਦਾ ਸਾਡਾ ਮੋਰਚਾ ਲੱਗਿਆ ਸਾਂਝਾ, ਇਹਨੂੰ ਆਪਾਂ ਸਫਲ ਬਣਾਈਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਯੂਥ ਪ੍ਰਧਾਨ ਬਲਾਕ ਰਾਏਕੋਟ ਤੋਂ। ਅਸੀਂ ਅੱਜ ਡੱਲੇਵਾਲ ਵਾਲੀ ਸਾਹਿਬ ਤੇ ਅੱਜ 33 ਦਿਨ ਹੋ ਗਏ ਉਹਨਾਂ ਨੂੰ ਵਰਤ ਤੇ ਬੈਠਿਆਂ ਨੂੰ, ਭੁੱਖ ਹੜਤਾਲ ਤੇ। ਅਸੀਂ ਉਹਨਾਂ ਦਾ ਸਾਥ ਦੇ ਰਹੇ ਹਾਂ। ਪੰਜਾਬ ਸਰਕਾਰ MSP ਦੀਆਂ ਮੰਗਾਂ ਤੇ ਉਤਰਦੀ ਨਹੀਂ। ਪਹਿਲਾਂ ਵੀ ਧਰਨਾ ਲਾਇਆ ਦਿੱਲੀ ਵੇਲੇ, ਉਦੋਂ ਉਹਨਾਂ ਨੇ ਪਰ ਸਾਡਾ ਸਾਥ ਨਹੀਂ ਦਿੱਤਾ। ਹੁਣ ਦੁਬਾਰੇ ਆਪਣੀਆਂ ਮੰਗਾਂ ਤੋਂ ਮੁੱਕਰ ਰਹੇ ਨੇਗਾ। ਅਸੀਂ ਅੱਜ ਸੁਧਾਰ ਟੋਲ ਟੈਕਸ ਤੇ ਬੈਠੇ ਹਾਂ। ਅਸੀਂ ਡੱਲੇਵਾਲ ਸਾਹਿਬ ਦੇ ਨਾਲ ਆ। ਸਾਡੀ ਜਥੇਬੰਦੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਅੱਜ ਅਸੀਂ, ਸਾਡੇ ਹੋਰ ਵੀ ਪ੍ਰਧਾਨ ਆ ਜੋ ਸਾਡੇ ਨਾਲ ਸਾਥ ਦੇ ਰਹੇ ਨੇ, ਟਰਾਂਸਪੋਰਟ ਵੀਰ, ਦੁਕਾਨਾਂ ਵਾਲੇ ਵੀਰ, ਸਾਡਾ ਸਭ ਨੇ ਸਾਥ ਦਿੱਤਾ। ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਟਿੰਡਾ ਲੁਧਿਆਣਾ ਹਾਈਵੇ ਤੇ ਜਿਹੜੇ ਧਰਨੇ ਲੱਗੇ ਨੇ, ਕਿਸਾਨਾਂ ਵੱਲੋਂ ਲਗਾਏ ਗਏ ਨੇ, ਹਲਵਾਰੇ ਤੋਂ ਲੈ ਕੇ ਅਸੀਂ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਉਂਦੇ ਆ ਰਹੇ ਹਾਂ। ਹਲਵਾਰੇ ਤੋਂ ਲੈ ਕੇ ਕਸਬਾ ਸੁਧਾਰ, ਰਕਬਾ ਟੋਲ ਪਲਾਜ਼ੇ ਤੇ ਜਿਹੜੀਆਂ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਈਆਂ ਨੇ। ਤੇ ਅਸੀਂ ਇਸ ਟਾਈਮ ਮੁੱਲਾਂਪੁਰ ਪਹੁੰਚ ਗਏ ਹਾਂ ਤੇ ਮੁੱਲਾਂਪੁਰ ਦੇ ਕੀ ਹਾਲਾਤ ਨੇ, ਕੀ ਸਥਿਤੀ ਹੈ ਇੱਥੇ ਬੰਦ ਨੂੰ ਲੈ ਕੇ, ਤੁਹਾਨੂੰ ਉਹ ਵੀ ਅਸੀਂ ਦਿਖਾਵਾਂਗੇ। ਤੇ ਜਿਹੜਾ ਬੰਦ ਨੂੰ ਲੈ ਕੇ ਦੁਕਾਨਦਾਰਾਂ ਵੱਲੋਂ, ਹਰ ਵਰਗ ਵੱਲੋਂ ਜਿਹੜਾ ਵੱਡਾ ਸਮਰਥਨ ਦਿੱਤਾ ਜਾ ਰਿਹਾ। ਤੇ ਇਹ ਮੁੱਲਾਂਪੁਰ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਸਿੱਧੀਆਂ ਦਿਖਾ ਰਹੇ ਹਾਂ। ਤੇ ਬੰਦ ਨੂੰ ਲੈ ਕੇ ਪੂਰਾ ਦੁਕਾਨਦਾਰਾਂ ਵੱਲੋਂ ਵੀ ਸਮਰਥਨ ਦਿੱਤਾ ਗਿਆ। ਦੇਖੋ, ਦੁਕਾਨਾਂ ਤੁਹਾਨੂੰ ਜਿਹੜੀਆਂ ਹੈਗੀਆਂ ਇਸ ਟਾਈਮ ਤੇ ਸਾਰੀਆਂ ਬੰਦ ਨਜ਼ਰ ਆਉਣਗੀਆਂ। ਭਾਵੇਂ ਕਿ ਜਿਹੜੇ ਦੁਕਾਨਦਾਰ ਨੇ ਉਹ ਦੁਕਾਨਾਂ ਦੇ ਬਾਹਰ ਖੜ੍ਹੇ ਨੇ, ਕੋਈ ਕੋਈ ਦੁਕਾਨਦਾਰ ਜਿਹੜਾ ਹੈਗਾ ਉਹ ਦੁਕਾਨਾਂ ਦੇ ਬਾਹਰ ਖੜ੍ਹਾ। ਤਕਰੀਬਨ ਸਾਰੀਆਂ ਦੁਕਾਨਾਂ ਜਿਹੜੀਆਂ ਤੁਹਾਨੂੰ ਇੱਥੋਂ ਬੰਦ ਦਿਖਾਈ ਦਿੰਦੀਆਂ ਨੇ। ਤੇ ਅੱਗੇ ਜਿਹੜਾ ਚੌਂਕ ਆ, ਚੌਂਕ ਦੇ ਵਿੱਚ ਕਿਸਾਨਾਂ ਵੱਲੋਂ ਧਰਨਾ ਵੀ ਲਗਾਇਆ ਗਿਆ। ਤੇ ਕਿਸਾਨਾਂ ਵੱਲੋਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਬੰਦ ਦੀ ਕਾਲ ਦਿੱਤੀ ਸੀਗੀ, ਉਹ ਬੰਦ ਦੀ ਕਾਲ ਨੂੰ ਲੈ ਕੇ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਵੱਡਾ ਸਮਰਥਨ ਮਿਲਿਆ। ਤੇ ਇਹ ਤੁਹਾਨੂੰ ਮੁੱਲਾਂਪੁਰ ਦੀਆਂ ਜਿਹੜੀਆਂ ਤਸਵੀਰਾਂ ਅਸੀਂ ਦਿਖਾਉਂਦੇ ਆ ਤੇ ਇੱਥੇ ਚੌਂਕ ਦੇ ਵਿੱਚ ਪੁਲ ਦੇ ਥੱਲੇ ਧਰਨਾ ਲਗਾਇਆ ਗਿਆ ਕਿਸਾਨਾਂ ਵੱਲੋਂ, ਜਿਹੜੇ ਆਗੂ ਨੇ ਉਹਨਾਂ ਵੱਲੋਂ ਗੱਲ ਵੀ ਕਰਵਾਵਾਂਗੇ ਤੇ ਤੁਹਾਨੂੰ ਜਿਹੜੀਆਂ ਸਿੱਧੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ।
ਮਜ਼ਦੂਰ ਯੂਨੀਅਨ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਧੱਕੇਸ਼ਾਹੀ ਬੰਦ ਕਰੋ! ਕਿਸਾਨਾਂ ਨੂੰ ਇਨਸਾਫ ਦਿਓ! ਕਿਸਾਨਾਂ ਨੂੰ ਇਨਸਾਫ ਦਿਓ! ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਬਠਿੰਡਾ ਲੁਧਿਆਣਾ ਹਾਈਵੇ ਤੇ ਅਸੀਂ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾਉਂਦੇ ਆ ਰਹੇ ਹਾਂ, ਹਲਵਾਰੇ ਤੋਂ ਲੈ ਕੇ ਸੁਧਾਰ ਕਸਬਾ ਤੇ ਉਸ ਤੋਂ ਬਾਅਦ ਰਕਬਾ ਟੋਲ ਪਲਾਜ਼ੇ ਤੇ ਉਸ ਤੋਂ ਬਾਅਦ ਅਸੀਂ ਮੁੱਲਾਂਪੁਰ ਪਹੁੰਚਿਆ। ਮੁੱਲਾਂਪੁਰ ਬਾਜ਼ਾਰ ਦੇ ਵਿੱਚ ਜਿਹੜੇ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਈਆਂ ਨੇ ਬੰਦ ਨੂੰ ਲੈ ਕੇ, ਜਿੱਥੇ ਦੁਕਾਨਦਾਰਾਂ ਵੱਲੋਂ ਵੱਡਾ ਸਮਰਥਨ ਦਿੱਤਾ ਹੈ। ਤੇ ਉੱਥੇ ਹੀ ਅਸੀਂ ਹੁਣ ਇਸ ਟਾਈਮ ਮੁੱਲਾਂਪੁਰ ਦੀ ਜਿਹੜਾ ਪੁਲ ਦੇ ਥੱਲੇ ਖੜੇ ਆ ਤੇ ਤੁਹਾਨੂੰ ਇੱਥੇ ਦਿਖਾ ਦਈਏ ਜਿਹੜਾ ਜਥੇਬੰਦੀਆਂ ਦਾ ਧਰਨਾ ਲਗਾਇਆ ਗਿਆ। ਤੁਸੀਂ ਜਥੇਬੰਦੀਆਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਦੇਖ ਸਕਦੇ ਹੋ ਵੀ ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ ਤੇ ਇਹ ਸਟੇਜ ਦੇ ਉੱਤੋਂ ਬੋਲਿਆ ਵੀ ਗਿਆ ਵਾ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਵੀ ਉਹਨਾਂ ਦਾ ਕੀ ਕਹਿਣਾ ਇਸ ਬੰਦ ਨੂੰ ਲੈ ਕੇ। ਸਰ, ਕੀ ਨਾਮ?
ਮੇਰਾ ਨਾਮ ਸਤਨਾਮ ਸਿੰਘ, ਪਿੰਡ ਮੋਰ ਕਰੀਮਾ, ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਅੱਡਾ ਚੌਕੀ ਦਾ ਮੈਂ ਪ੍ਰਧਾਨ ਹਾਂ ਜੀ।
ਅੱਜ ਬੰਦ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅੱਜ ਬੰਦ ਜੀ, ਆਪਾਂ ਨੂੰ ਸਾਰਿਆਂ ਨੂੰ ਭਲੀ ਭਾਂਤ ਬੰਦਾ ਪਤਾ ਵਾ ਵੀ ਅੱਜ 30 ਤਰੀਕ ਆ, ਅੱਜ ਸਾਰਾ ਪੰਜਾਬ ਬੰਦ ਆ। ਸਾਰੇ ਪੰਜਾਬ ਦੇ ਵਿੱਚ ਇੱਕ ਰੋਸ ਦੀ ਲਹਿਰ ਫੈਲੀ ਹੋਈ ਆ, ਕਿਉਂਕਿ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਉਹ ਕਿਉਂ ਮਰਨ ਵਰਤ ਤੇ ਬੈਠੇ ਨੇ? ਕਿਉਂਕਿ 2 ਸਾਲ ਪਹਿਲਾਂ ਜਿਹੜਾ ਸੰਘਰਸ਼ ਚੱਲਿਆ ਸੀ ਦਿੱਲੀ, ਉਹਦੇ ਵਿੱਚ ਕੇਂਦਰ ਸਰਕਾਰ ਨੇ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ ਸੀ ਉਹਦੇ ਉੱਤੇ ਹਾਂ ਕੀਤੀ ਹੋਈ ਸੀ ਵੀ ਤੁਹਾਡੀਆਂ ਅਸੀਂ ਜਿਹੜੀਆਂ ਮੰਗਾਂ ਵਾ ਅਸੀਂ ਇਹ ਤੁਹਾਨੂੰ ਮੰਨ ਲਈਆਂ ਵਾ, ਤੁਸੀਂ ਉੱਠ ਕੇ ਘਰਾਂ ਨੂੰ ਜਾਓ। ਤੇ ਜਦੋਂ ਅਸੀਂ ਘਰਾਂ ਨੂੰ ਆਏ, ਉਦੋਂ ਬਾਅਦ ਦੇ ਵਿੱਚ ਉਹੀ ਕਾਨੂੰਨ ਫੇਰ ਲਾਗੂ ਕਰਕੇ ਸਾਡੇ ਉੱਤੇ ਉਹੀ ਫਿਰ ਬੋਝ ਪਾਉਣਾ ਚਾਹੁੰਦੇ ਸੀ। ਇਸ ਲਈ ਇਹ ਦੁਬਾਰਾ ਸੰਘਰਸ਼ ਚੱਲਿਆ, ਜਿਹਦੇ ਵਿੱਚ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਤੇ ਸਾਰੇ ਪੰਜਾਬ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਆ। ਇਸ ਕਰਕੇ ਸਾਰਾ ਪੰਜਾਬ ਬੰਦ ਆ। ਅੱਜ ਮੁੱਲਾਂਪੁਰ ਸ਼ਹਿਰ ਵੀ ਪੂਰਨ ਤੌਰ ਤੇ ਬੰਦ ਆ ਜੀ।
ਲੋਕਾਂ ਨੇ ਪੂਰਾ ਸਮਰਥਨ ਦਿੱਤਾ, ਜਿੱਥੇ ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਦੇਖੀਏ ਜਿਹੜੀ ਅਪਡੇਟ ਆ ਪੰਜਾਬ ਦੀ, ਉਹ ਤੋਂ ਪੂਰਾ ਸਮਰਥਨ ਮਿਲਿਆ, ਕੀ ਕਹਿਣਾ ਚਾਹੋਗੇ?
ਲੋਕਾਂ ਦੇ ਵਿੱਚ ਪੂਰਾ ਰੋਸ ਆ, ਕਿਉਂਕਿ ਲੋਕ ਇਸ ਗੱਲ ਨੂੰ ਸਮਝ ਚੁੱਕੇ ਆ ਵੀ ਜਿਵੇਂ ਅਸੀਂ ਇੱਥੋਂ ਜਿੰਨੇ ਵੀ ਐਮਐਲਏ ਜਿਤਾਏ ਆ, ਉਹ ਸਾਡੇ ਹੱਕ 'ਚ ਨਹੀਂ ਬੋਲਦੇ। ਸੈਂਟਰ ਦੇ ਜਿਹੜੇ ਐਮਪੀ ਇੱਥੋਂ ਜਿਤਾ ਕੇ ਭੇਜਿਆ, ਉਹ ਸਾਡੇ ਹੱਕ 'ਚ ਨਹੀਂ ਬੋਲਦੇ। ਸੈਂਟਰ ਨੇ ਤਾਂ ਸਾਡੇ ਕੀ ਹੱਕ 'ਚ ਬੋਲਣਾ ਜੀ? ਇਸ ਕਰਕੇ ਹਰ ਇੱਕ ਮਜ਼ਦੂਰ, ਦੁਕਾਨਦਾਰ, ਵਪਾਰੀ ਵਰਗ ਨੂੰ, ਸਾਰਿਆਂ ਨੂੰ, ਕਿਸਾਨ ਭਰਾਵਾਂ ਨੂੰ, ਸਾਰਿਆਂ ਨੂੰ ਹੀ ਪਤਾ ਵਾ, ਆਲ ਪੰਜਾਬ ਨੂੰ, ਵੀ ਇਹ ਜੇ ਕਿਸਾਨੀ ਆ ਜਿਹੜੀ, ਇਹਦੀ ਜੇ ਜੜ ਵੱਢੀ ਜਾਂਦੀ ਆ ਤਾਂ ਸਾਡੇ ਤੇ ਸਾਰਿਆਂ ਤੇ ਅਸਰ ਪਊਗਾ। ਸਾਰਿਆਂ ਦੇ ਵਿੱਚ ਇਸ ਗੱਲ ਦਾ ਰੋਸ ਆ, ਇਸ ਕਰਕੇ ਸਾਨੂੰ ਸਮਰਥਨ ਮਿਲ ਰਿਹਾ ਜੀ ਇਸ ਗੱਲ ਦਾ ਬਹੁਤ ਜ਼ਿਆਦਾ।
ਬਹੁਤ ਬਹੁਤ ਮਿਹਰਬਾਨੀ।
ਧੰਨਵਾਦ।
ਇੰਦਰਜੀਤ ਸਿੰਘ ਜੀ ਖਾਲਸਾ।
ਸਰ, ਤੁਸੀਂ ਅੱਜ ਦੇ ਬੰਦ ਨੂੰ ਪਹਿਲਾਂ ਤੁਸੀਂ ਕਿਵੇਂ ਦੇਖਦੇ ਹੋ?
ਅੱਜ ਜਿਹੜਾ ਬੰਦ ਆ ਜੀ, ਉਹ ਇਸੇ ਕਰਕੇ ਹੀ ਆ ਵੀ ਕਿਸਾਨੀ ਦੇ ਜਿਹੜੇ ਮੁੱਦੇ ਨੇ, ਕਿਸਾਨਾਂ ਦੀਆਂ ਇੱਕ ਜਾਇਜ਼ ਮੰਗਾਂ ਨੇ, ਕੋਈ ਨਜਾਇਜ਼ ਮੰਗ ਨਹੀਂ ਉਹਦੇ ਵਿੱਚ, ਉਹ ਰੱਖੀਆਂ ਗਈਆਂ ਨੇ। ਪਰ ਸਰਕਾਰ ਆ ਜਿਹੜੀ ਸੈਂਟਰ ਸਰਕਾਰ ਆ, ਉਹ ਨਹੀਂ ਸੁਣ ਕੇ ਰਾਜੀ, ਨਾ ਕੋਈ ਪੰਜਾਬ ਸਰਕਾਰ ਸਾਨੂੰ ਕਿਸਾਨਾਂ ਨੂੰ ਕੋਈ ਰਾਹਤ ਦੇ ਰਹੀ ਆ, ਤੇ ਉਹਦੇ ਕਰਕੇ ਬੰਦ ਆ। ਮਤਲਬ ਬੰਦ ਦਾ ਪੂਰਾ ਸਮਰਥਨ ਮਿਲਿਆ ਪੰਜਾਬ ਤੋਂ, ਬੜੀ ਵਧੀਆ ਗੱਲ ਆ। ਸੋ ਇਹਦੇ ਨਾਲ ਹੀ ਮਤਲਬ ਹੀ ਇੱਕ ਸੁਨੇਹਾ ਵਾ ਵੀ ਜੋ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਉਹ ਮੰਨੀਆਂ ਜਾਣ।
ਸਰ, ਆਪਾਂ ਦੇਖਦੇ ਹਾਂ ਹੁਣ ਇੱਥੇ ਜਿਵੇਂ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਣਾ ਚਾਹੀਦਾ। ਇਹ ਇੱਕ ਇਕੱਲੇ ਕਿਸਾਨ ਦੀ ਗੱਲ ਨਹੀਂ ਗੀ, ਇਹ ਸਾਰੇ ਪੰਜਾਬ ਦੇ ਜਿਹੜੇ ਕਿਸਾਨ ਆ ਉਹਨਾਂ ਦੀ ਗੱਲ ਆ। ਕਿਵੇਂ ਦੇਖਦੇ ਹੋ ਤੁਸੀਂ ਵੀ ਜਿਹੜੇ ਇਕੱਲੇ ਇਕੱਲੇ ਘਰ ਦੇ ਇੱਕ ਇੱਕ ਮੈਂਬਰ ਨੂੰ ਅੱਜ ਮੋਰਚੇ ਦੇ ਵਿੱਚ ਪਹੁੰਚਣਾ ਚਾਹੀਦਾ?
ਅਸੀਂ ਇਹੀ ਅਪੀਲ ਕਰਦੇ ਹਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਵੀ ਜਿਹੜੇ ਹਲੇ ਵੀ ਘਰਾਂ 'ਚ ਬੈਠੇ ਆ, ਉਹਨਾਂ ਨੂੰ ਭਾਈ ਕਿਸਾਨੀ ਦਾ ਜਾਂ ਕਿਸਾਨ ਯੂਨੀਅਨਾਂ ਜਿਹੜੀਆਂ ਕਿਸਾਨਾਂ ਦੇ ਲਈ ਜਾਂ ਕਿਸਾਨੀ ਜਵਾਨੀ ਦੇ ਲਈ ਲੜ ਰਹੀਆਂ ਨੇ, ਉਹਨਾਂ ਦਾ ਖੁੱਲ੍ਹ ਕੇ ਸਮਰਥਨ ਦੇਣਾ ਚਾਹੀਦਾ।
ਮੋਦੀ ਸਰਕਾਰ ਨੂੰ ਕਿਵੇਂ ਦੇਖਦੇ ਆ ਜਾਂ ਰਵੱਈਆ ਕਿਸਾਨਾਂ ਦੇ?
ਮੋਦੀ ਸਰਕਾਰ ਦਾ ਰਵੱਈਆ ਜਿਹੜਾ ਬਹੁਤ ਮਾੜਾ ਵਾ ਕਿਸਾਨਾਂ ਦੇ ਪ੍ਰਤੀ। ਉਹ ਇੱਕ ਮੁੱਕਰਨ ਵਾਲੀ ਸਰਕਾਰ ਆ, ਜਿਹਨੇ 2-3 ਸਾਲ ਪਹਿਲਾਂ ਮੰਨਿਆ ਸੀ ਵੀ ਅਸੀਂ ਮੰਗਾਂ ਪੂਰੀਆਂ ਕਰਾਂਗੇ, ਪਰ ਉਹਨਾਂ ਨੇ ਮੰਗਾਂ ਨਹੀਂ ਪੂਰੀਆਂ ਕੀਤੀਆਂ।
ਬਹੁਤ ਬਹੁਤ।